ਜੈ ਭੀਮ, ਜੈ ਭਾਰਤ, ਜੈ ਗੁਰਦੇਵ। ਗੁਰਦੇਵ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ ਜੀ। ਅੱਜ 30 ਜੂਨ Chandigarh ਦੇ ਵਿੱਚ ਆਪਾਂ ਹਾਜ਼ਰ ਹੋਏ ਹਾਂ, ਜੋ ਆਪਾਂ ਸੁਨੇਹਾ ਲਾਇਆ ਸੀਗਾ ਸ਼੍ਰੀ Guru Ravidass Tiger force ਨੇ, ਬਾਕੀ ਹੋਰ ਸਾਡੀਆਂ ਜੋ ਜਥੇਬੰਦੀਆਂ, ਸਾਡਾ ਸਿੱਖ ਸਮਾਜ, ਸਾਡੇ ਸਿੰਘ ਭਾਈਚਾਰਾ, ਸਾਡੇ ਹੋਰ ਜਨਰਲ ਜਿੰਨੇ ਵੀ ਸਾਡੇ ਭੈਣ ਭਰਾ ਆ, ਸਾਰੇ ਸਾਡੇ ਨਾਲ ਆਏ ਆ। ਸਵੇਰ ਦੇ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਆ। ਅਸੀਂ Chandigarh ਦੇ ਵਿੱਚ ਖੜ੍ਹੇ ਆ, ਪੂਰਾ ਜਾਮ ਕੀਤਾ ਸਾਰੇ ਸੰਗਤ ਦੇ ਸਹਿਯੋਗ ਦੇ ਨਾਲ, ਠੀਕ ਹੈ ਜੀ। ਜੋ ਇੱਕ ਪ੍ਰਸ਼ਾਸਨ ਨੂੰ ਬੇਨਤੀ ਕਰਦੀ ਆ ਜੀ, ਜੋ ਸਾਡਾ ਸੰਤ ਸਮਾਜ ਫੈਸਲਾ ਲਏਗਾ ਉਹੀ ਸਾਨੂੰ, ਅਸੀਂ ਉਹੀ ਮੰਨਾਂਗੇ, ਉਹੀ ਸਾਡੇ ਸਿਰ ਮੱਥੇ ਆ ਜੀ, ਠੀਕ ਹੈ ਜੀ। ਅਸੀਂ ਹੋਰ ਕੋਈ ਕੰਪਰੋਮਾਈਜ਼ ਨਹੀਂ ਪ੍ਰਸ਼ਾਸਨ ਦੇ ਨਾਲ, ਕੋਈ ਨਹੀਂ ਲੈਣ ਦੇਣ। ਅਸੀਂ ਇੰਨੀ ਧੁੱਪ ਦੇ ਵਿੱਚ ਦੇਖੋ ਸਾਰੇ ਖੜ੍ਹੇ ਆ। ਅਸੀਂ ਹੁਣ ਇੱਥੇ ਆਪਣਾ ਰੋਡਾਂ ਦੇ ਉੱਤੇ ਆ ਕੇ ਬੈਠ ਗਏ ਆ, ਅਸੀਂ ਨਹੀਂ ਹਿੱਲਦੇ। ਸਾਡੀ ਹੁਣ ਇਹ ਸਾਡੇ ਗੁਰੂ ਘਰਾਂ ਨੂੰ ਤੋੜਨ ਦੀਆਂ ਗੱਲਾਂ ਕਰਦੇ, ਅਸੀਂ ਕਹਿੰਦਾ ਹੱਥ ਲਾ ਕੇ ਵੀ ਦਿਖਾਉਣ, ਇਹੀ ਬਹੁਤ ਵੱਡੀ ਗੱਲ ਹੈ ਇਹਨਾਂ ਲਈ, ਠੀਕ ਹੈ ਜੀ। ਸੋ ਸਾਰਿਆਂ ਨੂੰ ਬੇਨਤੀ ਆ, ਜਿਹੜੇ ਭੈਣ ਭਰਾ ਸਾਡੇ ਨਹੀਂ ਪਹੁੰਚੇ ਉਹ ਵੀ ਜਲਦੀ ਇੱਥੇ ਆਪਣਾ ਸਮਾਂ ਕੱਢ ਕੇ ਇੱਥੇ ਪਹੁੰਚੋ, ਤਾਂ ਪਹੁੰਚ ਕੇ ਆਪਾਂ ਜਿਹੜੀ ਇਹ ਲੜਾਈ ਆ ਆਪਾਂ ਇਹਨੂੰ ਆਪਾਂ ਸਫਲਾ ਕਰੀਏ ਜੀ। ਜੈ ਭੀਮ, ਜੈ ਭਾਰਤ।
Manish kaul ਸਾਹਿਬ, ਪ੍ਰਸ਼ਾਸਨ ਵੱਲੋਂ ਸੰਗਤਾਂ ਦੇ ਲਈ ਪਾਣੀ ਦਾ ਅਰੇਂਜਮੈਂਟ ਤਾਂ ਕੀ ਕਰਨਾ, ਥਾਂ ਥਾਂ ਤੇ ਪੁਲਿਸ ਦੇ ਵੱਲੋਂ ਸਾਥੀਆਂ ਨੂੰ ਰੋਕਿਆ ਗਿਆ, ਕਿਵੇਂ ਦੇਖਦੇ ਇਸ ਕਾਰਵਾਈ ਨੂੰ?
ਪ੍ਰਸ਼ਾਸਨ ਨੇ ਤਾਂ ਜੀ ਗੁੰਡਾਗਰਦੀ ਦਿਖਾਈ ਆ ਜੀ। ਜਿੰਨੇ ਸਾਡੇ ਸਾਥੀ ਆਏ ਆ ਇਹਨਾਂ ਨੂੰ ਰੋਕਦੇ ਸੀਗੇ, ਧੱਕਾ ਮੁੱਕੀ ਕਰਦੇ ਸੀਗੇ ਜੀ, ਠੀਕ ਹੈ ਜੀ। ਕੋਈ ਪਾਣੀ ਦਾ ਇਹਨਾਂ ਨੇ ਪਾਣੀ ਦਾ ਪ੍ਰਬੰਧ ਨਹੀਂ ਕੀਤਾ, ਕੋਈ ਕੁਛ ਪ੍ਰਬੰਧ ਨਹੀਂ, ਠੀਕ ਹੈ ਜੀ। ਇਹ ਸਰਾਸਰ ਸਾਨੂੰ ਜਿੱਦਾਂ ਵੀ ਕਹਿ ਰਹੇ ਆ ਵੀ ਧੱਕਾ ਮੁੱਕੀ ਕਰਦੇ ਸੀਗੇ ਵੀ ਇੱਥੇ ਤੱਕ ਬੰਦੇ ਨਾ ਪਹੁੰਚਣ, ਫੇਰ ਵੀ ਬੰਦੇ ਆਪਣੀ ਜਦੋਜਹਿਦ ਕਰਕੇ ਇੱਥੇ ਪਹੁੰਚੇ ਆ। ਜੈ ਗੁਰਦੇਵ, ਧੰਨ ਗੁਰਦੇਵ ਜੀ।
ਸੰਗਤ ਦੀ ਲਾਈਵ ਤਸਵੀਰਾਂ ਤੁਹਾਨੂੰ Chandigarh ਤੋਂ ਦਿਖਾ ਰਹੇ ਹਾਂ ਤੇ ਭਾਰੀ ਗਿਣਤੀ ਵਿੱਚ Guru Ravidass NAMLEWA SANGTA ਕੜਕਦੀ ਧੁੱਪ ਦੇ ਵਿੱਚ ਆਪਣੇ Satguru Ravidass ਮਹਾਰਾਜ ਦੇ ਸਨਮਾਨ ਵਿੱਚ ਪਹੁੰਚੇ ਆ। ਸੋ ਪ੍ਰਸ਼ਾਸਨ ਵੱਲੋਂ ਪਾਣੀ ਦਾ ਤਾਂ ਕੋਈ ਅਰੇਂਜਮੈਂਟ ਨਹੀਂ ਕੀਤਾ ਗਿਆ, ਪਰ ਸੰਗਤਾਂ ਨੂੰ ਜਿਹੜਾ ਰੋਕਣ ਦੀ ਕੋਸ਼ਿਸ਼ ਕੀਤੀ ਗਈ। ਸਾਡੇ ਨਾਲ ਭੈਣ ਪ੍ਰਿਆ ਬੰਗਾ ਜੀ। ਭੈਣ ਬੰਗਾ ਜੀ, ਦੋ ਸ਼ਬਦ ਆਪਣੇ ਜ਼ਰੂਰ ਚੈਨਲ।
ਹਾਂਜੀ।